ਮੇਰੇ ਸਤਿਗੁਰੂ ਬਾਬਾ ਲਾਲ ਜੀ, ਜਿਸ ਤਰ੍ਹਾਂ ਜਮਨਾ ਨਦੀ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਨੂੰ ਸਪਰਸ਼ ਕਰਕੇ ਸ਼ਾਂਤ ਹੋ ਗਈ ਸੀ, ਉਸੇ ਤਰ੍ਹਾਂ ਹੀ ਅੱਜ ਇਹ ਕਿਰਨ ਨਦੀ ਦਾ ਪਾਣੀ ਵੀ ਤੁਹਾਡੇ ਚਰਨਾਂ ਨੂੰ ਸਪਰਸ਼ ਕਰਨ ਲਈ ਤੁਹਾਡੇ ਦਰਬਾਰ ਕਲਾਨੌਰ ਵਿੱਚ ਆ ਪਹੁੰਚਿਆ ਹੈ। ਇਸ ਨੂੰ ਆਪਣੇ ਚਰਨਾਂ ਦਾ ਸਪਰਸ਼ ਦੇ ਕੇ ਸ਼ਾਂਤ ਕਰੋ ਤੇ ਗਊ ਗਰੀਬ ਦੀ ਰੱਖਿਆ ਕਰੋ ਮੇਰੇ ਸਤਿਗੁਰ ਜੀ। ਸਭ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੋ ਸਤਿਗੁਰ ਜੀ। ਇਸ ਤੂਫਾਨ ਨੂੰ, ਇਸ ਫਲੱਡ ਨੂੰ ਜਲਦੀ ਤੋਂ ਜਲਦੀ ਸ਼ਾਂਤ ਕਰੋ ਮੇਰੇ ਸਤਿਗੁਰ ਜੀ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਸਤਿਗੁਰੂ ਬਾਬਾ ਲਾਲ ਜੀ ਅੱਗੇ ਇਹੀ ਅਰਦਾਸ ਕਰਨ ਕਿ ਜਲਦੀ ਤੋਂ ਜਲਦੀ ਸਤਿਗੁਰੂ ਬਾਬਾ ਲਾਲ ਜੀ ਇਸ ਹੋਣ ਵਾਲੇ ਕਹਿਰ ਨੂੰ ਸ਼ਾਂਤ ਕਰਨ ਤੇ ਜਿੱਥੇ ਇਹ ਪਾਣੀ ਹੈ, ਉੱਥੇ ਹੀ ਸ਼ਾਂਤ ਹੋ ਜਾਏ, ਵਾਪਸ ਹੋ ਜਾਏ। ਜੈ।